ਕਰਨਾ ਕੈਨੇਡਾ ਤੋਂ ਦੁਬਈ ਆ ਜਾਂਦਾ ਆ। ਤਾਂ ਇਹ ਵੀਰੇ ਕਿਸੇ Gangster ਨੇ ਇਹਨੂੰ ਸਮਝਾਇਆ ਕਿ ਕੈਨੇਡਾ ਰਹੇਗਾ ਤਾਂ ਮਾਰਿਆ ਜਾਏਗਾ। ਹੁਣ ਦੁਬਈ ਆ, ਦੁਬਈ ਫਿਰ ਵੀ ਸ਼ੂਟਰਾਂ ਸ਼ਾਟਰਾਂ ਦੀ ਪਹੁੰਚ ਹੈ ਨਹੀਂ। ਤੇ ਹੁਣ AP ਢਿੱਲੋਂ ਦੇ ਘਰ ਗੋਲੀ ਚੱਲੀ ਬਾਈ ਜੀ, ਨਾ ਉਹ ਪ੍ਰੈਸ 'ਚ ਆਇਆ, ਨਾ ਉਹਨੇ ਕੁਛ ਕਿਹਾ। ਤਾਂ ਇਹਦਾ ਮਤਲਬ ਉਹਨੇ ਕਿਸੇ Gangster ਨਾਲ ਆਪਣੀ ਸਾਂਝ ਪਾ ਲਈ।
ਪਹਿਲੀ ਤਾਂ ਗੱਲ, ਇਹ ਗੈਂਗਸਟਰਵਾਦ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਦੋਂ ਐਂਟਰ ਕਰਦਾ ਹੈ?
ਅਸਲ 'ਚ ਬਾਈ ਇਹਨਾਂ ਦੀ ਐਂਟਰੀ ਹੁੰਦੀ ਆ ਲਾਈਕ ਜਿਹੜੇ ਆਪਣੇ ਕਲਾਕਾਰ ਨੇ ਵੀਰੇ, ਇਹ ਵੀ ਲਾਈਕ ਵੈਸਟਰਨਾਂ ਨੂੰ ਕਾਪੀ ਕਰਦੇ ਆ।
ਹੂੰ
ਜਿੱਦਾਂ ਟੂਪਾਕ ਸੀਗਾ, ਉੱਥੇ ਬਿਗੀ ਨਾਲ ਉਹ ਵੈਸਟ ਕੋਸਟ ਈਸਟ ਕੋਸਟ ਉਹਨਾਂ ਦੀ ਬੀਫ ਚੱਲਦੀ ਸੀ ਵੀਰੇ।
ਹੂੰ
ਤੇ ਟੂਪਾਕ ਸੀ ਚਾਹੇ ਬਿਗੀ ਸੀ, ਇਹਨਾਂ ਨੇ ਉਸ ਟਾਈਮ ਉੱਥੋਂ ਦੇ ਗੈਂਗਸਟਰਾਂ ਤੋਂ ਪ੍ਰੋਟੈਕਸ਼ਨ ਲਈ ਹੋਈ ਸੀ।
ਹੂੰ
ਲਾਈਕ ਸੇਮ ਜਿਹੜੇ ਆਪਣੇ ਇੱਥੋਂ ਦੇ ਕਲਾਕਾਰ ਆ, ਉਹ ਉਸ ਤਰ੍ਹਾਂ ਤਰੀਕੇ ਆਪਣੀ ਜ਼ਿੰਦਗੀ ਜਿਉਣੀ ਚਾਹੁੰਦੇ ਆ, ਤੇ ਉਹ ਇਸ ਤਰ੍ਹਾਂ ਗੈਂਗਸਟਰਾਂ ਨਾਲ ਪਹਿਲਾਂ ਉਹ ਗੁੱਡ ਮਾਰਨਿੰਗ ਸ਼ੁਰੂ ਕਰਦੇ ਆ। ਹਾਂ ਹਾਂਜੀ, ਮਤਲਬ Gangster ਵੀ ਪਹਿਲਾਂ ਇਹਨਾਂ ਤੋਂ ਪੈਸਾ ਨਹੀਂ ਮੰਗਦੇ, ਪਹਿਲਾਂ ਸਿਰਫ ਇਹਨਾਂ ਦੀ ਦੋਸਤੀ ਹੁੰਦੀ ਆ।
ਅੱਛਾ।
ਮਤਲਬ ਇਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ ਕਿ ਇਹਨਾਂ ਨੂੰ ਕੋਈ ਤੰਗ ਨਾ ਕਰੇ ਕੋਈ ਹੋਰ Gangster। ਲਾਈਕ ਇਹ ਵੀ ਜਾਂਦੇ ਆ ਸਟਰੋਂਗ ਪਾਰਟੀ ਕੋਲੇ, ਜਿਹੜਾ Gangster ਸਟਰੋਂਗ ਆ ਜਾਂ ਜਿਹੜੀ ਪਾਰਟੀ ਸਟਰੋਂਗ ਆ, ਇਹ ਉਹਨਾਂ ਕੋਲ ਜਾਂਦੇ ਆ। ਤੇ ਮਤਲਬ ਹੁਣ ਤਾਂ ਵੀਰੇ ਮਤਲਬ ਜਿੱਦਾਂ ਕੰਮ ਚੱਲ ਪਿਆ ਫਿਰੌਤੀ ਦਾ, ਹੁਣ ਤਾਂ ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਸਿੰਗਰਾਂ ਤੋਂ। ਆਪਾਂ ਦੇਖਿਆ ਕਿੱਡਾ ਕਿੱਡੀ ਬੜੀ ਘਟਨਾ ਹੈ ਆਪਣੇ ਇੱਥੇ ਸਿੱਧੂ ਮੂਸੇਵਾਲੇ ਦਾ ਮਰਡਰ, ਬਹੁਤ ਵੱਡੀ ਘਟਨਾ ਹੈ ਵੀਰੇ।
ਹੂੰ ਹੂੰ
ਤੇ ਉਸ ਤੋਂ ਬਾਅਦ ਤਾਂ ਕਲਾਕਾਰ ਇੰਨੇ ਕੁ ਡਰੇ ਹੋਏ ਆ। ਉਸ ਤੋਂ ਬਾਅਦ AP ਢਿੱਲੋਂ ਦੇ ਘਰ ਗੋਲੀ ਚੱਲੀ, ਇਹ ਕਰਨੇ ਦੇ ਚੱਲੀਆਂ, ਕਰਨੇ ਦੇ ਪਹਿਲਾਂ ਚੱਲ ਚੁੱਕੀ ਸੀ ਸਿੱਧੂ ਦੇ ਮਰਡਰ ਤੋਂ।
ਹੂੰ ਕਰਨੇ ਤੇ ਚੱਲੀਆਂ। ਹੂੰ ਹੂੰ
ਤੇ ਹੁਣ AP ਢਿੱਲੋਂ ਦੇ ਘਰ ਗੋਲੀ ਚੱਲੀ ਬਾਈ ਜੀ, ਨਾ ਉਹ ਪ੍ਰੈਸ 'ਚ ਆਇਆ, ਨਾ ਉਹਨੇ ਕੁਛ ਕਿਹਾ। ਤਾਂ ਇਹਦਾ ਮਤਲਬ ਉਹਨੇ ਕਿਸੇ Gangster ਨਾਲ ਆਪਣੀ ਸਾਂਝ ਪਾ ਲਈ, ਚਾਹੇ ਉਹਨੂੰ ਪੈਸੇ ਦਿੱਤੇ ਕਿਸੇ ਪਾਰਟੀ ਨੂੰ। ਹੁਣ Gangster ਕੀ ਕਰਦੇ ਆ, ਧਮਕੀ ਆ ਗਈ ਤਾਂ ਇਹਨਾਂ ਨੇ ਕੀ ਕਰਨਾ, ਸਟਰੋਂਗ ਪਾਰਟੀ ਕੋਲੇ ਜਾਣਾ, ਜਾਂ ਤਾਂ ਉਹਨਾਂ ਨੂੰ ਹੀ ਪੈਸੇ ਦੇ ਦੇਣੇ ਆ, ਜਾਂ ਸਟਰੋਂਗ ਪਾਰਟੀ ਕੋਲ ਜਾਣਾ, ਉਹਨਾਂ ਨੂੰ ਪੈਸੇ ਦੇਣੇ ਆ, ਉਹਨਾਂ ਦੀ ਪ੍ਰੋਟੈਕਸ਼ਨ ਲੈ ਲੈਣੀ ਆ,
ਵੀ ਸਾਨੂੰ ਫਲਾਣੀ ਗੈਂਗ ਤੰਗ ਕਰਦੀ ਆ।
ਤੰਗ ਨਾ ਕਰ ਸਕੇ। ਤੇ ਜਿਹੜੀ ਉਹ ਗੈਂਗ ਆ, ਉਹ ਇਹਨਾਂ ਦੇ ਨਾਲ ਇਹਨਾਂ ਦੀ ਪਰਛਾਈ ਵਾਂਗੂ ਬੰਦਾ ਛੱਡ ਦਿੰਦੇ ਆ, ਜੋ ਰਹਿ ਇੱਕ ਨੰਬਰ 'ਚ ਰਿਹਾ ਹੁੰਦਾ, ਬਟ ਉਹਨਾਂ ਦੀ ਸਾਂਝ ਗੈਂਗਸਟਰਾਂ ਨਾਲ ਹੁੰਦੀ ਆ।
ਹੂੰ
ਤਾਂ ਕਰ ਇੱਦਾਂ ਦਾ ਇੱਕ ਬੰਦਾ ਛੱਡ ਦਿੰਦੇ ਆ, ਇਹਨਾਂ ਨੂੰ ਐਂ ਹੁੰਦਾ ਇਹ ਬੰਦਾ ਸਾਡੇ ਨਾਲ ਹੈ, then okay ਆ। ਹੁਣ ਗੈਂਗਸਟਰਾਂ ਦੀ ਐਂਟਰੀ ਇੱਦਾਂ ਹੁੰਦੀ ਆ, ਕਈਆਂ ਨੇ ਲਾਈਕ ਪ੍ਰੋਡਕਸ਼ਨ ਹਾਊਸ ਕੋਲ ਮਤਲਬ ਖੋਲ੍ਹੇ ਹੋਏ ਸੀਗੇ, ਉਹਨਾਂ ਨੇ ਕਿਸੇ ਸਿੰਗਰ ਨੂੰ ਬੌਂਡ ਕਰ ਲਿਆ।
ਖੋਲ੍ਹੇ ਹੋਏ ਨੇ।
ਮਤਲਬ ਕੀਤਾ ਤਾਂ ਆਪਣੀ ਦੋਸਤੀ ਨਾਲ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਸ਼ੁਰੂ 'ਚ ਇਹ ਸਿਰਫ ਆਪਣੀ ਦੋਸਤੀ ਰੱਖਦੇ ਆ ਅਤੇ ਉਹਦੇ ਨਾਲ ਵੀ ਆਪਣਾ ਬਿਜ਼ਨਸ ਰਾਈਜ਼ ਕਰਨਾ ਚਾਹੁੰਦੇ।
ਠੀਕ ਹੈ।
ਲੇਕਿਨ ਜਦੋਂ ਆਹ ਗੁਰਲਾਲ ਬਰਾੜ ਦਾ ਮਰਡਰ ਆਇਆ, ਉਸ 'ਚ ਵੀ ਉਹਨਾਂ ਨੇ ਜ਼ਿਕਰ ਕੀਤਾ, ਜਦ ਕਿ ਚਲੋ ਇਹ ਤਾਂ ਉਹਨਾਂ ਨੇ ਸ਼ੋਅ ਕਰਤਾ ਗੈਂਗ ਵਾਰ ਆ, ਬਟ ਕਿਸੇ ਨੇ ਜ਼ਿਕਰ ਕੀਤਾ ਕਿ ਉਹਨਾਂ ਨੇ ਅਫਸਾਨਾ ਖਾਨ ਨਾਲ ਗੱਲ ਕੀਤੀ ਸੀਗੀ ਅਤੇ ਉਸ ਤੋਂ ਬਾਅਦ ਉਸ ਦਾ ਮਰਡਰ ਹੋਇਆ, ਜੋ ਸੁਣਨ 'ਚ ਆਉਂਦਾ ਆ। ਅਤੇ ਵੀਰੇ ਇਸ ਚੱਕਰ 'ਚ ਮਤਲਬ ਗੈਂਗਸਟਰ ਵੀਰੇ ਇਸ ਚੀਜ਼ 'ਚ ਇਨਵੋਲਵ ਹੈ ਹੀ ਹੈ ਨੇ ਅਤੇ ਕਲਾਕਾਰ ਵੀ ਇਹਨਾਂ ਦੇ ਨਾਲ ਇਨਵੋਲਵ ਨੇ। ਹੁਣ ਵੀਰੇ ਮਤਲਬ ਕਰਨਾ ਕੈਨੇਡਾ ਤੋਂ ਦੁਬਈ ਆ ਜਾਂਦਾ ਆ, ਤਾਂ ਇਹ ਵੀਰੇ ਕਿਸੇ ਗੈਂਗਸਟਰ ਨੇ ਇਹਨੂੰ ਸਮਝਾਇਆ ਕਿ ਕੈਨੇਡਾ ਰਹੇਗਾ ਤਾਂ ਮਾਰਿਆ ਜਾਏਗਾ।
ਹੂੰ
ਹੁਣ ਦੁਬਈ ਆ, ਦੁਬਈ ਫਿਰ ਵੀ ਸ਼ੂਟਰਾਂ ਸ਼ਾਟਰਾਂ ਦੀ ਪਹੁੰਚ ਹੈ ਨਹੀਂ। ਜਿਵੇਂ ਹੁਣ ਕੈਨੇਡਾ 'ਚ ਤਾਂ ਫੁੱਲ ਕ੍ਰਾਈਮ ਹੋ ਰਿਹਾ ਹੈ, ਆਪਾਂ ਦੇਖਿਆ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ ਉੱਥੇ, ਤਾਂ ਬਿਜ਼ਨਸਮੈਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਤਾਂ ਕਲਾਕਾਰ ਕੀ ਚੀਜ਼ ਨੇ।
ਹੂੰ ਆ ਹੁਣ ਕਪਿਲ ਸ਼ਰਮਾ ਦੇ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਬਾਹਰ ਗੋਲੀਆਂ ਮਾਰੀਆਂ।
ਕਪਿਲ ਸ਼ਰਮਾ ਦੇ ਕੈਫੇ 'ਤੇ ਗੋਲੀਆਂ ਚੱਲੀਆਂ, ਦੇਖੋ ਕੋਈ ਛੋਟੀ ਗੱਲ ਆ?
ਹੂੰ ਹੂੰ
ਕਪਿਲ ਸ਼ਰਮਾ ਇੰਡਸਟਰੀ ਦਾ ਕਿੱਡਾ ਬੜਾ ਸਿਤਾਰਾ ਆ।
ਹੂੰ।
ਤਾਂ ਕਰਕੇ ਗੈਂਗਸਟਰ ਇਸ ਟਾਈਮ ਇੰਨੇ ਬੇਖੌਫ ਨੇ ਮ ਅਤੇ ਜਿਹੜੇ ਸਿੰਗਰ ਨੇ ਇਹ ਵੀ ਸਿੱਧੂ ਦੇ ਮਰਡਰ ਤੋਂ ਬਾਅਦ ਇੰਡਸਟਰੀ ਡਰੀ ਹੋਈ ਆ।